ਜੰਗਲ ਵੀ ਬਹੁਤ ਹੁੰਦਾ, ਕਿਤੇ ਹੋਰ ਨਾ ਇਧਰੋਂ ਕੋਈ ਨਿਕਲਿਆ ਹੋਵੇ ਜਾਨਵਰ ਹੈ। ਆ ਆ ਗਿਆ ਜੀ ਮੋਰ। ਲਓ ਜੀ, ਆਪਾਂ ਇੱਥੇ ਆ ਕੇ ਤਕਰੀਬਨ ਦਸ ਬਾਰਾਂ ਸਾਲਾਂ ਬਾਅਦ ਇਹ ਦੇਖਿਆ ਦ੍ਰਿਸ਼, ਬਹੁਤ ਸੋਹਣਾ। ਜਿਵੇਂ ਭੱਠੀਆਂ ਹੁੰਦੀਆਂ ਸੀ ਦਾਣੇ ਭੁੰਨਣ ਵਾਲੀਆਂ, ਉਸ ਤਰ੍ਹਾਂ ਇਹ ਸਾਰੇ ਭੱਠੀ। ਹੂੰ ਤੇ ਲਓ ਜੀ, ਆਪਾਂ ਹੁਣ ਚੱਲੇ ਆ Gurudwara Dhakki Sahib. ਤੇ ਇੱਥੋਂ ਜਦੋਂ ਆਪਾਂ ਰਾੜਾ ਸਾਹਿਬ ਤੋਂ ਆਉਣੇ ਆ ਤਾਂ ਤਕਰੀਬਨ ਸੱਜੇ ਹੱਥ ਮੁੜਦੇ ਆ ਆਪਾਂ, ਤੇ ਇਹ ਪੈਲ ਨੂੰ ਰੋਡ ਵਗ ਜਾਂਦਾ, ਤੇ ਇਹ ਜਿਹੜਾ ਰੋਡ ਜਾਂਦਾ ਇਹ Gurudwara Dhakki Sahib ਨੂੰ। ਵੈਸੇ ਅੱਗੇ ਜਾ ਕੇ ਨਹਿਰ ਕੋਲ ਦੀ ਵੀ ਰੋਡ ਇਹ ਮਤਲਬ ਖੱਬੇ ਜਾ ਕੇ, ਤੇ ਇੱਥੋਂ ਦੋ ਟਰਨ ਨੇ, ਆਪਾਂ ਇੱਧਰਲੇ ਹੇਠਲੇ ਟਰਨ ਆ ਗਏ। ਤੇ ਇਹ ਗੁਰ ਪਿੰਡ ਆ ਗਿਆ ਆਪਾਂ ਨੇ ਕੋਢਾਣੀ ਕਲਾਂ, ਜ਼ਿਲ੍ਹਾ ਲੁਧਿਆਣੇ 'ਚ ਪੈਂਦਾ ਇਹ। ਤੇ ਇੱਥੋਂ ਜਾਵਾਂਗੇ ਆਪਾਂ Gurudwara Dhakki Sahib. ਤੇ ਤੇ ਬਾਕੀ ਅੱਗੇ ਜਾ ਕੇ ਕਰਦੇ ਹਾਂ ਗੱਲਬਾਤ, ਤੁਹਾਨੂੰ ਕਰਵਾਉਣੇ ਅੱਗੇ ਦਰਸ਼ਨ ਵੇਲਾ। ਤੇ ਇਹ ਪਿੰਡ ਘਟਾਣਾ, ਜ਼ਿਲ੍ਹਾ ਲੁਧਿਆਣੇ ਦਾ ਪਿੰਡ ਹੈ ਇਹ। ਵੈਸੇ ਕਈ ਵਾਰੀ ਨਾਂ ਨੂੰ ਇੰਨਾ ਸਾਨੂੰ ਵੀ ਨਹੀਂ ਪਤਾ। ਹਾਂ ਹਾਂ ਇਹ ਬੱਸ ਸਟੈਂਡ ਘਟਾਣੀ ਕਲਾਂ, ਸੌਰੀ ਘਟਾਣੀ ਕਲਾਂ, ਢਾਣਾ ਘਟਾਣੀ, ਪਤਾ ਨੀ ਪਤਾ ਨੀ ਕਲਾਂ ਜਾਂ ਕਿੱਦਾਂ। ਤੇ ਆ ਜਾਂਦਾ ਆ ਮਕਸੂਦੜਾ Dhakki Sahib. ਤੇ ਇੱਥੋਂ ਮੁੜਾਂਗੇ ਆਪਾਂ ਸੱਜੇ, ਤੇ ਇਹ ਮੰਨ ਲਓ ਵਗ ਲੰਘਦਾ ਗਾ ਕਿਹੜਾ ਪਿੰਡ, ਪੱਠਲ ਦੁਰਾਹਾ। ਹਾਂ, ਇਹ ਮੰਨ ਲਓ ਜਿਹੜਾ ਰੋਡ ਸਿੱਧਾ ਦੁਰਾਹੇ ਲੰਘ ਜਾਂਦਾ, ਤੇ ਇੱਧਰ ਸੱਜੇ ਹੱਥ ਆ ਜਾਂਦਾ Dhakki Sahib. ਤੇ ਚੱਲ ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ। ਲਓ ਜੀ, ਜਦੋਂ ਜੀ ਆਪਾਂ ਮਕਸੂੰਦੜੇ ਨੂੰ ਕਢਾਣੀ ਕਲਾਂ ਤੋਂ ਰੋਡ ਮੋੜ ਮੁੜੇ ਤਾਂ ਖੱਬੇ ਹੱਥ ਇੱਕ ਬਹੁਤ ਹੀ ਸੋਹਣਾ ਪਿੰਡ ਘਟਾਣੀ ਕਲਾਂ ਦਾ ਉਪਰਾਲਾ ਕੀਤਾ ਹੋਇਆ, Pasi ਘਰ ਟਾਵਰ ਲਾਇਆ ਹੋਇਆ ਪਾਂਸੀਆਂ ਦੀ ਖਾਤਰ। ਤੇ ਬਹੁਤ ਵਧੀਆ ਤੇ ਸੋਹਣਾ ਤੇ ਸ਼ਲਾਘਾਯੋਗ ਉਪਰਾਲਾ ਗਾ, ਕਿਉਂਕਿ ਜਦੋਂ ਮੀਂਹ ਕਣੀ ਆਉਂਦੀ ਹੈ, ਹਨੇਰੀਆਂ ਆਉਂਦੀਆਂ ਨੇ, ਤੇ ਪਾਂਸੀਆਂ ਨੂੰ ਬਹੁਤ ਆਲਣੇ ਦੀ ਜ਼ਰੂਰਤ ਹੁੰਦੀ ਹੈ। ਬਹੁਤ ਵਧੀਆ ਇਹ ਉਪਰਾਲਾ ਹੈ। ਜੀ ਆਪਾਂ ਹੁਣ ਚੱਲ ਪਏ Dhakki Sahib. ਤੇ ਇੱਥੇ ਬਹੁਤ ਜਾਨਵਰ Pasi, ਤੇ ਤੁਹਾਨੂੰ ਉਹਨਾਂ ਦੇ ਵੀ ਕਰਵਾਵਾਂਗੇ ਦਰਸ਼ਨ ਮੇਲਾ। ਤੇ ਵੈਸੇ ਅਸੀਂ ਵੀ ਪਹਿਲੀ ਵਾਰ ਜਾ ਰਹੇ ਹਾਂ। ਤੇ ਰੋਕ ਦੇ ਵਿੱਚ ਦੀ ਇਹ ਰਸਤਾ ਜਾਂਦਾ। ਵੈਸੇ ਤਾਂ ਨਾ ਜੇ ਆਪਾਂ ਸਿੱਧਾ ਵੀ ਆਉਣਾ ਨਹੀਂ ਵੀ ਤੁਹਾਨੂੰ, ਉਹ ਥੋੜਾ ਜਿਹਾ ਤਿੰਨ ਚਾਰ ਦੋ ਤਿੰਨ ਕਿਲੋਮੀਟਰ ਅੱਗੇ ਦੂਰ ਪੈਂਦਾ ਹੈਗਾ। ਵੀ ਜਦੋਂ ਆਪਾਂ ਜਿਹੜਾ ਸਿੱਧਾ ਪੈਲ ਨੂੰ ਰੋਡ ਜਾਂਦਾ, ਉੱਥੋਂ ਨਹਿਰ ਨੂੰ ਰੋਡ ਮੁੜਦਾ ਹੈਗਾ। ਤੇ ਇੱਥੋਂ ਆਪਾਂ ਖੱਬੇ ਮੁੜਨਾ ਹੁਣ। ਤੇ ਆਹ ਦੇਖੋ ਸਾਹਮਣੇ ਬੋਰਡ ਲੱਗਿਆ, ਇੱਥੋਂ ਖੱਬੇ ਮੁੜ ਜਾਓ।
ਵੈਸੇ ਅਸੀਂ ਵੀ ਪਹਿਲੀ ਵਾਰ ਆਏ ਆ, ਤਾਂ ਕਰਕੇ ਸਾਨੂੰ ਵੀ ਥੋੜਾ ਜਿਹਾ ਰਸਤੇ ਦਾ ਇੰਨੇ ਬਾਰੇ ਨੌਲੇਜ ਨਹੀਂ ਹੈਗੀ। ਤੇ ਬਸ ਜਿਹੜੇ ਹਿਸਾਬ ਨਾਲ ਸਾਨੂੰ ਪਤਾ ਲੱਗੀ ਜਾਂਦਾ, ਪਤਾ ਕਰਿਆ, ਤੇ ਉਸ ਹਿਸਾਬ ਨਾਲ ਅਸੀਂ ਵੀ ਜਾਈ ਜਾਂਦੇ ਆ। ਤੇ ਵੈਸੇ ਵਾਲਾ ਹੈ ਵੀ ਇੱਧਰ ਦੀ ਜਦੋਂ ਆਪਾਂ ਜਾਂਦੇ ਆ, ਇੱਧਰ ਦੀ ਵੀ ਥੋੜੀ ਜਿਹੀ ਨੇੜੇ ਜਲ ਪੈਂਦਾ ਹੈਗਾ। ਤੇ ਜੇ ਆਪਾਂ ਸਿੱਧਾ ਪੈਲ ਜਾ ਕੇ ਜਿਹੜੀ ਨਹਿਰ ਨਹਿਰ ਆਉਣਾ ਜੇ ਵਾਪਸ ਆਪਾਂ ਖੱਬੇ, ਤਾਂ ਉਧਰ ਦੀ ਥੋੜੀ ਦੂਰੀ ਪੈਂਦੀ ਆ, ਤੇ ਵੈਸੇ ਇੱਧਰ ਦੀ ਨੇੜੇ ਪੈਂਦਾ। ਤੇ ਆਪਾਂ ਚੱਲਦੇ ਆ ਬਸ ਹੁਣ ਅੱਗੇ ਪਹੁੰਚਣ ਵਾਲੇ ਆ ਥੋੜੀ ਦੂਰੀ ਤੇ, ਫੇਰ ਤੁਹਾਨੂੰ ਕਰਵਾਉਣੇ ਅੱਗੇ ਜਾ ਕੇ ਕੋਈ ਦਰਸ਼ਨ ਮੇਲਾ। ਓਕੇ, ਨਹਿਰ ਆ ਗਈ ਵੈਸੇ। ਲਓ ਜੀ, ਤੇ ਆਹ ਆ ਗਈ ਜੀ ਨਹਿਰ ਅੱਗੇ, ਤੇ ਇੱਧਰ ਆ ਗਿਆ, ਤੇ ਆਹ ਵੀ ਪਿੰਡ ਹੋਰ ਮੁੜ ਜਾਂਦੀ ਆ, ਇੱਧਰ Dhakki Sahib ਆ ਗਏ। ਤੇ ਵੈਸੇ ਆਹ ਨਹਿਰ ਆ ਜਾਂਦੀ ਹੈਗੀ, ਇੱਧਰ ਦੀ ਆ ਗਈ ਨਹਿਰ। ਬਾਬੇ ਵੀ ਬੈਠੇ ਜੀ। ਇੱਧਰ ਦਾ ਆ ਜਾਂਦਾ ਪਿੰਡ ਆ ਗਿਆ, ਮੇਨ ਗੇਟ ਆ ਗਿਆ, ਯਾਦਗਾਰ ਗੇਟ ਕੁਲਵਿੰਦਰ ਸਿੰਘ। ਇਹ ਪਿੰਡ ਆ ਗਿਆ ਪਤਾ ਨੀ ਉਹ ਮਕਸੂਦੜਾ, ਮਕਸੂਦੜਾ। ਹਾਂ, ਤੇ ਇੱਧਰ ਵੀ ਬਹੁਤ ਸੋਹਣਾ ਦ੍ਰਿਸ਼ ਬਣਾਏ ਹੋਏ ਨੇ, ਘੋੜਾ ਤੇ ਹਾਥੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਇੱਧਰ ਖੱਬੇ ਮੁੜ ਜਾਂਦਾ, ਇੱਕ ਸੱਜੇ ਆ ਜਾਂਦਾ ਜੀ। ਤੇ ਜਿੱਥੇ ਉਹ ਮੱਲਾ ਬਣੇ ਹੋਏ ਨੇ, ਇੱਕ ਹਾਥੀ ਦਾ ਸਟੈਚੂ ਬਣਿਆ ਹੋਇਆ, ਇੱਕ ਘੋੜੇ ਸਵਾਰ ਸਿੰਘ ਦਾ ਸਟੈਚੂ ਬਹੁਤ ਸੋਹਣਾ ਬਣਿਆ ਹੋਇਆ। ਤੇ ਉਦੋਂ ਸਾਹਮਣੇ ਜਾਣਾ ਗਾ ਆਪਾਂ, ਤੇ ਫਿਰ ਅੱਗੇ ਜਾ ਕੇ ਸੱਜੇ, ਸੱਜੇ ਤੋਂ ਤਕਰੀਬਨ ਨੂੰ ਹੋ ਗਿਆ ਦੋਰਾਹਾ ਪਿੰਡ ਦੀ ਸੜਕ ਆ ਗਈ ਇਹ। ਤੇ ਇੱਥੇ ਚਨਕੋਈਆਂ ਗੁਰਦਿੱਤਪੁਰਾ, ਤੇ ਉਦੋਂ ਆਪਾਂ ਮੁੜਨਾ ਖੱਬੇ। ਇਹ ਹੈਗਾ ਮਕਸੂਦੜਾ, ਮਕਸੂਦੜਾ ਪਿੰਡ ਸੀਗਾ ਇਹ। ਵੈਸੇ ਨਾਂ ਜਿਹਾ ਸਾਨੂੰ ਵੀ ਇੰਨਾ ਘੱਟ ਆ, ਇਦਾਂ ਜਿਹਾ ਲੱਗਿਆ ਸਾਨੂੰ ਤਾਂ। ਹਾਂਜੀ, ਤੇ ਇਹ ਤੋਂ ਬਾਅਦ ਆਪਾਂ ਖੱਬੇ, ਖੱਬੇ ਤੋਂ ਆਪਾਂ ਜਾਵਾਂਗੇ ਸਿੱਧਾ ਰੋਡ। ਇਹ ਵੈਸੇ ਦੋਰਾਹੇ ਨੂੰ ਵੀ ਰੋਡ ਇਹ ਜਾਂਦਾ ਹੈਗਾ, ਕਿਉਂਕਿ ਜਿਹੜੀਆਂ ਆਪਾਂ ਜਦੋਂ ਦੋਰਾਹੇ ਤੋਂ ਜਿੱਥੇ ਜੋੜੇ ਨਹਿਰਾਂ ਨਿਕਲਦੀਆਂ ਨੇ, ਜੋੜੇ ਪੁਲ ਨੇ, ਉੱਥੇ ਇਹ ਰੋਡ ਇਹ ਚੱਲ ਜਾਂਦਾ ਹੈਗਾ ਜੀ। ਜਦੋਂ ਆਪਾਂ ਲੁਧਿ- ਲੁਧਿਆਣੇ ਨੂੰ। ਤੇ ਆਹ ਆ ਗਿਆ Dhakki Sahib, ਆਹ ਆ ਗਿਆ Gurudwara Dhakki Sahib Tapoban. ਹੂੰ, ਇਹ ਆ Gurudwara ਢੱਕੀ ਬਾਦ ਸਾਹਿਬ। ਲਓ ਜੀ, ਇਹ ਜਾਂਦਾ ਦੋਰਾਹੇ ਨੂੰ ਰਸਤਾ ਤੇ Dhakki Sahib Gurdwara, ਤੇ ਇੱਥੋਂ ਆਪਾਂ ਜਾਣਾ ਸੱਜੇ ਹੱਥ, ਤੇ ਸਾਹਮਣੇ ਆ ਗਿਆ Gurudwara Dhakki Sahib. ਵੈਸੇ ਇਹ ਜਿਹੜਾ ਸਾਰਾ ਜੰਗਲ ਆ, ਮਤਲਬ ਇਹ ਸਾਰਾ Gurudwara Dhakki Sahib ਆ, ਤੇ ਇੱਧਰ ਵੀ ਬਣਿਆ ਹੋਇਆ Tapoban. ਹਾਂ ਹਾਂ, ਉਹ ਇਹੀ ਰਸਤਾ ਜਾਊ ਸਿੱਧਾ, ਤੇ ਸਾਰਾ Dhakki Sahib ਦਾ Tapoban ਸਾਹਿਬ, Gurudwara Dhakki Sahib.
ਵੈਸੇ ਇੱਧਰ ਅੰਦਰ ਆ ਜਾਂਦਾ ਜੰਗਲ ਦੇ ਤੇ ਉੱਥੋਂ ਤੁਹਾਨੂੰ ਇਹ ਕੱਚਾ ਰਸਤਾ ਜਾਂਦਾ ਅੱਗੇ। ਉਦੋਂ ਬਾਅਦ ਉਧਰ ਦੀ ਵੀ ਗੇਟ ਆਉਂਦਾ, ਅਸੀਂ ਕਿ ਇੱਧਰ ਦੀ ਆਏ ਸੀਗੇ। ਸਿੱਕਾ ਹੈ। ਇਹ ਇੱਧਰ ਦੀ ਰਸਤਾ ਹੈਗਾ ਕੱਚਾ, ਜਿਹੜਾ ਇਹ ਮਕਸੂਦੜਾ ਪਿੰਡ ਪਿੰਡ ਕੋਲ ਦੀ ਆਉਂਦਾ ਹੈਗਾ, ਜਿਸ ਆਪਾਂ ਜਿਵੇਂ ਪੈਲ ਨੂੰ ਜਾਂਦੇ ਹਾਂ। ਤੇ ਇਹ ਸਾਰਾ ਦੇਖੋ ਜੰਗਲ ਆ ਤੇ ਇਹ Tapoban Dhakki Sahib. ਤੇ ਆਪਾਂ ਪਹੁੰਚ ਗਏ ਜੀ ਹੁਣ ਤੇ ਕਰਵਾਉਣੇ ਤੁਹਾਨੂੰ ਅੱਗੇ ਇੱਥੋਂ ਦੇ ਕੀ ਕੀ ਇਤਿਹਾਸ ਤੇ ਕੀ ਕੀ ਪੰਛੀ ਜਾਨਵਰਾਂ ਦੇ ਤੇ Gurudwara ਸਾਹਿਬ ਦੇ ਵੀ ਦਰਸ਼ਨ ਮੇਲਾ ਕਰਵਾਵਾਂਗੇ ਤੁਹਾਨੂੰ। ਠੀਕ, ਲਓ ਜੀ, ਦੇਖੋ Baba ਦਰਸ਼ਨ ਬਹੁਤ ਪਿਆਰ ਕਰਦੇ ਆ ਜਾਨਵਰਾਂ ਪੰਛੀਆਂ ਦੇ ਨਾਲ। Tapoban Dhakki Sahib ਜੀ, ਵਾਹ। Tapoban Dhakki Sahib ਆਪਾਂ ਪਹੁੰਚ ਗਏ ਤੇ ਇਹ ਸਾਰਾ ਆ ਜਾਂਦਾ ਜੰਗਲ, ਭੀੜ ਆ ਮੰਨ ਲਓ। ਤੇ ਇੱਥੇ ਆਪਾਂ ਹੁਣ ਤੁਹਾਨੂੰ ਕਰਵਾਉਣੇ ਆ ਦਰਸ਼ਨ ਮੇਲਾ। ਇੱਥੇ ਬਹੁਤ ਦੇਖੋ ਪੰਛੀ, Baba ਜੀ ਵੀ ਪੰਛੀਆਂ ਦੇ ਨਾਲ ਬਹੁਤ ਲਗਨ ਆ ਤੇ ਭਗਤੀ ਦੇ ਵਿੱਚ ਲਗਨ ਰਹਿੰਦੇ ਨੇ। ਤੇ ਬਾਕੀ ਅਸੀਂ ਵੀ ਪਹਿਲੀ ਵਾਰ ਆਏ ਆ ਤੇ ਅੱਗੇ ਜਾ ਕੇ ਦੇਖਦੇ ਆ ਆਪਾਂ ਵੀ ਕੀ ਗੱਲਬਾਤ ਆ। ਤੇ ਇੱਥੋਂ ਸ਼ੁਰੂ ਹੋ ਜਾਂਦਾ ਇਹ ਸਾਰਾ ਜੰਗਲ ਆ ਬੀੜ, ਤੇ ਅੱਗੇ ਦੇਖਦੇ ਆ ਵੀ ਕੀ ਕੀ ਪੰਛੀ ਤੇ ਕੀ ਕੀ ਜਾਨਵਰ ਨੇ ਇੱਥੋਂ ਦੇ। ਤੇ ਤੁਹਾਨੂੰ ਵੀ ਅਸੀਂ ਕਰਵਾਵਾਂਗੇ ਪੰਛੀਆਂ ਦੇ ਨਾਲ ਤੇ ਨਾਲੇ Gurudwara ਸਾਹਿਬ ਦਰਸ਼ਨ ਮੇਲਾ। ਤੇ ਆਹ ਖੜੇ ਆਪਣਾ ਮੋਟਰਸਾਈਕਲ। ਤੇ ਲਓ ਜੀ, ਆਪਾਂ ਚੱਲਦੇ ਹਾਂ ਹੁਣ ਅੱਗੇ ਜੀ। ਚੱਲ ਫੇ ਹੁਣ ਆਪਾਂ। ਬਹੁਤ ਜੰਗਲ ਵੀ ਬਹੁਤ ਹੁੰਦਾ, ਕਿਤੇ ਹੋਰ ਨਾ ਇਧਰੋਂ ਕੋਈ ਨਿਕਲਿਆ ਹੋਵੇ ਜਾਨਵਰ ਹੈ। ਆ ਆ ਗਿਆ ਜੀ ਮੋਰ। ਲਓ ਜੀ, ਪ੍ਰਭੂ ਕਾ ਦਰਸ਼ਨ। ਉਹ ਫਿਰਦੇ ਮੋਰ ਫਿਰਦੇ ਜੀ ਦੇਖੋ, ਤੇ ਇੱਧਰ ਵੀ ਫਿਰਦੇ ਮੋਰ। ਬਹੁਤ ਜੰਗਲ ਭੀੜ ਬਹੁਤ ਵੱਡੀ ਆ ਤੇ ਆ ਵਿੱਚ ਮੋਰ ਫਿਰਦੇ ਸੀਗੇ। ਤੇ ਇੱਧਰ Baba ਜੀ ਦਾ ਨਾ ਅੱਗੇ ਆ ਗਏ ਘੋੜੇ। ਤੇ ਆਹ ਦੇਖੋ ਪੁਰਾਣੀ ਪੰਛੀਆਂ ਦੇ ਖਾਤਰ ਜਿਵੇਂ ਆਪਣੇ ਆਹ ਖੜਖੜੇ ਹੁੰਦੇ ਕਲਰੇ ਬਾਂਸ ਦੀਆਂ, ਉਦਾਂ ਬਣਾਈ ਵੀ ਹੈ ਜਗ੍ਹਾ ਪੁਰਾਣੀ ਸਾਰੀ। ਆਹ ਦੇਖੋ ਪੁਰਾਣਾ ਦਰਵਾਜ਼ਾ, ਜਿਵੇਂ ਪੁਰਾਣੇ ਮੋਟਰਸਾਈਕਲ ਆਪਾਂ ਲਾਈਏ ਪਾਰਕ ਤੇ ਖੜ ਜਾ ਪਹਿਲਾਂ। ਖੱਬੀ ਸਾਈਡ ਦਰਬਾਰ ਸਾਹਿਬ ਆ ਤੇ ਵੀਡੀਓ ਇੱਥੋਂ ਬੰਦ ਕੀਤੀ ਵੀ ਸੀ, ਤਾਂ ਕਰਕੇ ਆਪਾਂ ਵੀਡੀਓ ਨਾ ਬਣਾ ਸਕੇ। ਤੇ ਇੱਥੇ ਲੱਗੀ ਹੋਈ ਹੈ ਦਾਣੇ ਭੁੰਨਣ ਵਾਲੀ ਭੱਠੀ। ਤੇ ਵੈਸੇ ਆ ਉਹਦਾ ਮੰਨ ਲਓ ਸਟੈਚੂ ਲਾਈ ਵੀ ਹੈ, ਫੋਟੋ ਸਰੂਪ। ਤੇ ਇੱਧਰ ਆਹ ਸੇ ਭੱਠੀ ਬਣੀ ਵੀ ਆ ਇੱਧਰ।
ਆਹ ਸੀਗੀ ਜਿਹੜੀ ਪੁਰਾਤਨ, ਜਿਸ ਤਰ੍ਹਾਂ ਆਪਾਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਜਿਵੇਂ ਭੱਠੀਆਂ ਹੁੰਦੀਆਂ ਸੀ ਦਾਣੇ ਭੁੰਨਣ ਵਾਲੀਆਂ, ਉਸ ਤਰ੍ਹਾਂ ਇਹ ਸਾਰੀ ਭੱਠੀ ਬਣੀ ਵੀ ਆ। ਤੇ ਸਾਹਮਣੇ ਤੁਹਾਨੂੰ ਇੱਕ ਸਾਹਮਣੇ ਦੇਖੋ, ਜਿਸ ਆਪਾਂ ਪੱਚੀ ਸਾਲ ਪਹਿਲਾਂ ਛੱਪੜ ਦੇ ਮੱਝਾਂ ਨਹਾਉਂਦੇ ਸੀ ਤੇ ਮੱਝਾਂ ਵੀ ਨਹਾਉਂਦੇ ਆ, ਉਹ ਵੀ ਤੁਹਾਨੂੰ ਆਪਾਂ ਪਾਸੇ ਦੀ ਹੋਣੇ। ਤੇ ਇੱਧਰ ਸਾਰਾ ਆ ਜਾਂਦਾ, ਸਾਰਾ ਇਹ ਜੰਗਲ ਏਰੀਆ Tapoban ਵਿੱਚ ਬਣਿਆ ਹੋਇਆ ਇਹ। ਤਕਰੀਬਨ ਇਹ ਆਪਣਾ ਰਾੜਾ ਸਾਹਿਬ ਤੋਂ ਜਦੋਂ ਆਪਾਂ ਪੈਲ ਵਾਲਾ ਰੋਡ ਜਾਂਦੇ ਆ, ਉਸ ਉਹ ਰੋਡ ਤੇ ਆਉਂਦਾ ਹੈ। ਜਿਵੇਂ ਜਿਵੇਂ ਆਪਣਾ ਹੁਣ ਵੈਸੇ ਤਾਂ ਹੁਣ ਆਪਣੇ ਦੁਬਾਰੇ ਲੱਗਣ ਲੱਗ ਗਏ ਘੁਲਾੜ, ਤੇ ਇਹ ਆ ਗਏ ਦੇਸੀ ਘੁਲਾੜੀ, ਜਿਵੇਂ ਆਪਾਂ ਗੁੜ ਬਣਾਉਂਦੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਇਹ ਆਮ ਹੀ ਦੇਖਣ ਨੂੰ ਮਿਲਦੇ ਸੀ। ਦੇਖੋ, ਤੇ ਇਹ ਸਾਰੇ ਉਸ ਸਮੇਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਜਿਵੇਂ ਹੁਣ ਆਪਾਂ ਜਦੋਂ ਇਹ ਘੁਲਾੜਾ ਕੁਲਾੜੀ ਚਲਾਉਂਦੇ ਨੇ, ਤੇ ਇਹ ਸਾਹਮਣੇ ਦੇਖੋ ਤੁਸੀਂ, ਬਹੁਤ ਸੋਹਣਾ, ਬਹੁਤ ਘੈਂਟ ਦਾ ਇਹ ਵਿਊ ਆ। ਕਿ ਜਦੋਂ ਆਪਾਂ ਪਹਿਲਾਂ ਪੱਚੀ ਤੀਹ ਸਾਲ ਪਹਿਲਾਂ ਇਹ ਚੀਜ਼ਾਂ ਆਪਾਂ ਆਮ ਹੀ ਦੇਖਦੇ ਸੀ ਛੱਪੜਾਂ ਦੇ ਵਿੱਚ ਮੱਝਾਂ ਨਹਾਉਂਦਿਆਂ ਨੂੰ, ਤੇ ਅੱਜ ਆਪਾਂ ਇੱਥੇ ਆ ਕੇ ਤਕਰੀਬਨ ਦਸ ਬਾਰਾਂ ਸਾਲਾਂ ਬਾਅਦ ਇਹ ਦੇਖਿਆ ਦ੍ਰਿਸ਼, ਬਹੁਤ ਸੋਹਣਾ ਹੀ ਬਣੀ ਵੀ ਆ। ਤੇ ਸਾਹਮਣੇ ਤੁਹਾਨੂੰ ਇੱਕ ਸਾਹਮਣੇ ਦੇਖੋ, ਜਿਸ ਆਪਣਾ ਪੱਚੀ ਸਾਲ ਪਹਿਲਾਂ ਛੱਪੜ ਦੇ ਮੱਝਾਂ ਨਹਾਉਂਦੇ ਸੀ ਤੇ ਮੱਝਾਂ ਵੀ ਨਹਾਉਂਦੇ ਆ, ਉਹ ਵੀ ਤੁਹਾਨੂੰ ਆਪਾਂ ਪਾਸੇ ਦੀ ਹੋਣੇ। ਤੇ ਇੱਧਰ ਸਾਰਾ ਆ ਜਾਂਦਾ, ਸਾਰਾ ਇਹ ਜੰਗਲ ਏਰੀਆ Tapoban ਵਿੱਚ ਬਣਿਆ ਹੋਇਆ ਇਹ। ਤਕਰੀਬਨ ਇਹ ਆਪਣਾ ਰਾੜਾ ਸਾਹਿਬ ਤੋਂ ਜਦੋਂ ਆਪਾਂ ਪੈਲ ਵਾਲਾ ਰੋਡ ਜਾਂਦੇ ਆ, ਉਸ ਉਹ ਰੋਡ ਤੇ ਆਉਂਦਾ ਹੈ। ਜਿਵੇਂ ਜਿਵੇਂ ਆਪਣਾ ਹੁਣ ਵੈਸੇ ਤਾਂ ਹੁਣ ਆਪਣੇ ਦੁਬਾਰੇ ਲੱਗਣ ਲੱਗ ਗਏ ਘੁਲਾੜ, ਤੇ ਇਹ ਆ ਗਏ ਦੇਸੀ ਘੁਲਾੜੀ, ਜਿਵੇਂ ਆਪਾਂ ਗੁੜ ਬਣਾਉਂਦੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਇਹ ਆਮ ਹੀ ਦੇਖਣ ਨੂੰ ਮਿਲਦੇ ਸੀ। ਦੇਖੋ, ਤੇ ਇਹ ਸਾਰੇ ਉਸ ਸਮੇਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਜਿਵੇਂ ਹੁਣ ਆਪਾਂ ਜਦੋਂ ਇਹ ਘੁਲਾੜਾ ਕੁਲਾੜੀ ਚਲਾਉਂਦੇ ਨੇ, ਤੇ ਇਹ ਸਾਹਮਣੇ ਦੇਖੋ ਤੁਸੀਂ, ਬਹੁਤ ਸੋਹਣਾ, ਬਹੁਤ ਘੈਂਟ ਦਾ ਇਹ ਵਿਊ ਆ। ਕਿ ਜਦੋਂ ਆਪਾਂ ਪਹਿਲਾਂ ਪੱਚੀ ਤੀਹ ਸਾਲ ਪਹਿਲਾਂ ਇਹ ਚੀਜ਼ਾਂ ਆਪਾਂ ਆਮ ਹੀ ਦੇਖਦੇ ਸੀ ਛੱਪੜਾਂ ਦੇ ਵਿੱਚ ਮੱਝਾਂ ਨਹਾਉਂਦਿਆਂ ਨੂੰ, ਤੇ ਅੱਜ ਆਪਾਂ ਇੱਥੇ ਆ ਕੇ ਤਕਰੀਬਨ ਦਸ ਬਾਰਾਂ ਸਾਲਾਂ ਬਾਅਦ ਇਹ ਦੇਖਿਆ ਦ੍ਰਿਸ਼, ਬਹੁਤ ਸੋਹਣਾ।